ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੀ ਮਾਲਵਾ ਵਲੌਗ ਵਿੱਚ। ਤੇ ਅੱਜ ਵੀਡੀਓ ਮੈਂ ਕਈ ਦਿਨਾਂ ਤੋਂ ਬਾਅਦ ਉਹ ਕੀਤੀ ਹੈ, ਸਟਾਰਟ ਕੀਤੀ ਹੈ, ਚਲਾਈ ਹੈ। ਆ ਦੇਖੋ, ਇਹ ਹੈ ਮੇਰਾ ਰੱਖੜੀ ਵਰਗਾ ਫੁੱਲ। ਇਹ ਨਾ ਇਹਨੂੰ ਨਾ ਰਾਖੀ ਦੀ ਵੇਲ ਕਹਿੰਦੇ ਹੈਗੇ। ਤੇ ਆਹ ਦੇਖੋ, ਦੋ ਤਿੰਨ ਇਹਦੇ ਟੁੱਟ ਗਏ, ਖਿੜੇ ਵੇ ਸੀਗੇ ਤੇ ਉਹ ਟੁੱਟ ਗਏ ਇੱਥੋਂ ਆਹ ਵਾਲੇ। ਤੇ ਆਹ ਹੈਗਾ ਮੋਗਰਾ, ਇਹਦੇ ਫੁੱਲ ਹਜੇ ਖਿੜਨੇ ਹੈਗੇ। ਇਹ ਕੱਲ੍ਹ ਹੀ ਲੈ ਕੇ ਆਂਦੇ ਹੈਗੇ ਰਾਤ। ਤੇ ਦੋ ਤਿੰਨ ਬੂਟੇ ਹੋਰ ਉਹ ਵੀ ਦਿਖਾਉਂਦੀ ਹਾਂ ਜੀ। ਆਹ ਮੇਰਾ ਕੜੀ ਪੱਤਾ ਮੈਂ ਉੱਤੋਂ ਤੋੜਤਾ ਸੀਗਾ ਤੇ ਇੱਥੋਂ ਵੀ ਫੋਟੋ ਇਹਦੀ ਨਿਕਲੀ ਤੇ ਇੱਥੋਂ ਵੀ ਚੱਲ ਰਿਹਾ ਇਹ। ਇਹਦੇ ਵਿੱਚ ਮੈਂ ਪਾਉਂਦੀ ਹੁੰਦੀ ਹਾਂ ਖੱਟੀ ਲੱਸੀ। ਆਹ ਦੇਖੋ, ਇੱਕ ਆਹ ਲੈ ਕੇ ਆਂਦਾ ਰਬੜ ਪਲਾਂਟ, ਇਹ ਸੁਬਾਹ ਲਾਇਆ ਹੈਗਾ ਇਸ ਵਾਲੇ ਗਮਲੇ 'ਚ। ਇੱਕ ਇਹਦੀ ਮੈਂ ਕਟਿੰਗ ਹੋਰ ਸੀਗੀ ਸਾਈਡ 'ਤੇ, ਉਹ ਮੈਂ ਤੁਹਾਨੂੰ ਦਿਖਾਉਂਦੀ ਹਾਂ, ਪਈ ਹੈ ਇੱਥੇ ਲਾਤੀ, ਜੇ ਚੱਲੂਗਾ ਤਾਂ ਛੋਟੇ ਜਿਹੇ ਗਮਲੇ 'ਚ। ਆਹ ਹੈਗੇ ਆ ਸਿਗੋਨੀਅਮ, ਪਤਾ ਨਹੀਂ ਕੀ ਕਹਿੰਦੇ ਆ ਇਹ, ਉਹਦੇ ਬੂਟੇ ਆ। ਹਾਂ, ਸਿੰਗੋਨੀਅਮ ਹੀ ਹੈ ਕਹਿੰਦੇ ਆ। ਆਹ ਵੀ ਉਹਦੀ ਵਰਾਇਟੀ ਹੈ। ਤੇ ਇੱਥੇ ਇਹ ਜੜ੍ਹਾਂ ਇਹਦੀਆਂ ਨਿਕਲ ਰਹੀਆਂ ਹੈਗੀਆਂ, ਤਾਂ ਕਰਕੇ ਮੈਂ ਇੱਥੋਂ ਬੰਨਿਆ ਹੈਗਾ, ਹੋਰ ਬੂ- ਬੂਟੇ ਬਣ ਜਾਣਗੇ। ਸੋਹਣੇ ਲੱਗਦੇ ਹੈਗੇ ਸਾਰੇ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਵਲੌਗ ਵਿੱਚ। ਅੱਜ ਬਾਹਲੇ ਦਿਨਾਂ ਤੋਂ ਵੀਡੀਓ ਬਣਾਈ ਹੈ ਤੇ ਮੇਰੀ ਆਈ ਹੈ ਨਣਦ ਹੈ। ਇਹ ਪੌਣੇ ਦੋ ਸਾਲ ਤੋਂ ਆਈ ਹੈ ਮਸਾਂ, ਤੇ ਹੁਣ ਧੱਕੇ ਨਾਲ ਹੀ ਅਸੀਂ ਰੱਖ ਲਈ। ਆਈ ਤੇ ਕੱਲ੍ਹ ਦੀ ਹੈਗੀ, ਫਿਰ ਮੈਂ ਇਹਨੂੰ ਰੱਖ ਲਿਆ। ਕਹਿੰਦੀ ਮੈਂ ਜਾਣਾ ਹੈਗਾ, ਮੈਂ ਕਿਹਾ ਨਹੀਂ ਤੂੰ ਰਹਿ, ਮਸਾਂ ਆਈ ਹੈਗੀ। ਤੇ ਕਹਿੰਦੀ ਇਹਨੇ ਇੰਨੀਆਂ ਨੀਂਦਾਂ ਲਾਈਆਂ ਘਰੇ, ਹੁਣ ਬਾਹਲੀ ਨੀਂਦ ਆਈ, ਬਾਹਲਾ ਵਧੀਆ ਲੱਗਿਆ। ਕਹਿੰਦੀ ਮੈਂ ਖਾਈ ਹੁੰਦਾ ਆਪਦੇ ਪੇਕਿਆਂ ਦੇ ਘਰੇ। ਦੇਖੀ ਗ੍ਰੇਸੀ ਕਹਿੰਦੀ ਮੇਰੇ ਮੰਮਾ ਨੇ ਜੱਫੀ ਪਾਈ ਬੈਠੀ ਹੈ, ਦੇਖ।
ਗ੍ਰੇਸੀ ਦੇਖ।
ਦੇਖੀ ਕਹਿੰਦੀ। ਤੇ ਰਾਤ ਅਸੀਂ ਇੰਨਾ ਦੁੱਖਾ ਕੀਤਾ, ਬਾਰਾਂ ਇੱਕ ਵੱਜ ਗਏ ਸਾਨੂੰ ਸੌਂਦਿਆਂ ਨੂੰ। ਦੇਖ, ਤੇ ਹੁਣ ਅਸੀਂ ਚੱਲੇ ਆ ਭਗਤੇ ਤੇ ਵੀ ਫਿਰ ਆ ਕੇ ਮਿਲਦੇ ਆ ਤੁਹਾਨੂੰ। ਆ ਕੇ ਅਸੀਂ ਵੀਡੀਓ ਕੰਪਲੀਟ ਬਣਾਵਾਂਗੇ। ਵਾਹਵਾ ਦਿਨ ਹੋ ਗਏ ਵੀਡੀਓ ਤਾਂ ਨਹੀਂ ਮੈਂ ਬਣਾਉਂਦੀ ਸੀ। ਮੇਰੀ ਬੀਬੀ ਨੂੰ ਅਧਰੰਗ ਹੋ ਗਿਆ ਸੀ, ਬਿਮਾਰ ਸੀ ਉਹ, ਅੱਠ ਨੌ ਦਿਨ ਹੋ ਗਏ ਤੇ ਮੇਰਾ ਦਿਲ ਨਹੀਂ ਸੀ ਕਰਦਾ ਗਾ, ਇਸ ਕਰਕੇ ਮੈਂ ਬਣਾਈ ਨਹੀਂ ਗੀ ਵੀਡੀਓ। ਹੁਣ ਉਹ ਠੀਕ ਆ, ਫਰਕ ਆ ਉਹਦਾ, ਤੇ ਤਾਂ ਕਰਕੇ।
ਹਾਂਜੀ, ਨਣਦ ਮੇਰੀ ਹੋ ਗਈ ਤਿਆਰ। ਹੈਲੋ ਗੁਰਮੀਤ।
ਹੈਲੋ।
ਤੇ ਮੈਂ ਕਿਹਾ ਨਾ ਦੀਵਾਲੀ ਹੈਗੀ ਤੇ ਮੈਂ ਕਿਹਾ ਮੁੜ ਕੇ ਫੇਰ ਨਹੀਂ ਸਾਤੋਂ ਹੁਣੀ ਆ ਜਾਣਾ। ਮੈਂ ਕਿਹਾ ਦੀਵਾਲੀ ਦਵਾਲੀ ਲਈ ਜਾ, ਸਿਆਲ ਵਾਲੇ ਕੱਪੜੇ ਤੇਰੇ ਅਸੀਂ ਬਾਅਦ ਚ ਸਿਆਲਾਂ ਚ ਆਵਾਂਗੇ, ਉਦੋਂ ਦੇ ਦਾਂਗੇ।
ਠੀਕ ਹੈ।
ਬਾਕੀ ਊਂ ਵੀ ਵਿਚਾਰੀ ਇਹ ਸਫ਼ਰ ਜੇ ਚ ਇਹੋ ਜਿਹੇ ਥਾਂ ਹੀ ਆਈ ਸੀਗੀ, ਮਰਗ ਹੋ ਗਈ ਸੀ ਗਾਹਾਂ ਉੱਥੇ ਵੀ ਜਾ ਕੇ। ਫਿਰ ਹੁਣ ਦੋ ਦਿਨ ਅਸੀਂ ਇੱਥੇ ਮੱਲੋ ਮੱਲੀ ਰੱਖ ਲਈ। ਤੇ ਆਹ ਹੈਗੀ ਬੂਟਿਆਂ ਦੀ ਕਟਿੰਗ, ਇਹਨੂੰ ਵੀ ਬੂਟੇ ਦਾ ਵਾਲਾ ਸ਼ੌਂਕ ਆ।
ਮਾਲ ਵੀ ਬਾਹਲਾ ਹੋ ਗਿਆ।
ਭੈਣੇ ਅਸੀਂ ਬਾਹਲੀ ਵੀਡੀਓ ਤਾਂ ਨਹੀਂ ਬਣਾਈ ਸੀਗੀ, ਮੈਂ ਕਿਹਾ ਦੁੱਖ ਸੁੱਖ ਨਹੀਂ ਹੁੰਦਾ, ਫਿਰ ਦੁੱਖ ਸੁੱਖ ਤਾਂ ਨਹੀਂ ਬੰਦੇ ਨੂੰ ਐਂ ਦੱਸਣਾ ਵੀ ਅਸੀਂ ਗੱਲਾਂ ਕੀ ਕਰਦੇ ਹਨਾ ਵੀ, ਤਾਂ ਨਹੀਂ ਬਣਾਈ ਗੀ।
ਹਮ ਲੈ ਹੁਣ ਨਵੀਂ ਆਪਾਂ ਚੱਲ।
ਨਵੀਂ ਨੇ ਰੱਖ ਲਿਆ ਇੱਕ ਦਿਨ ਤਾਂ ਭੂਆ ਨੂੰ, ਹੈ ਨਾ ਨਵੀਂ? ਹਾਂ, ਹੈਲੋ।
ਠੀਕ
ਭੂਆ ਦਾ ਭਤੀਜੀ ਨਾਲ ਪਿਆਰ।
ਠੀਕ ਹੈ, ਠੀਕ ਹੈ।
ਹਾਂ, ਹਲੇ ਤਾਂ ਪਿਆ ਗਰਮੀ ਤੇ ਵੀਹ ਮਿੰਟ ਪਏ ਹੈਗੇ, ਅੱਡਾ ਤਾਂ ਆਪਣਾ ਨੇੜੇ ਹੀ ਹੈ, ਦੋ ਮਿੰਟਾਂ ਚ ਵਗ ਜਾਂਗੇ, ਦਸ ਮਿੰਟ ਹੋਰ ਰੁਕ ਜਾ।
ਕੱਲ ਤੇਰੀ ਮੰਮੀ ਨੇ ਕੁਛ ਲੈ ਕੇ ਹੀ ਨਹੀਂ ਦਿੱਤਾ, ਮੈਂ ਕਿਹਾ ਸੀ ਆਉਂਗੀ।
ਕੋਈ ਨਾ, ਫੇਰ ਕੀ ਹੈਗਾ। ਕਹਿੰਦੀ ਕੇਲੇ ਮੈਂ ਕਿਹਾ ਪਏ ਤਾਂ ਹੈਗੇ, ਸਾਰਾ ਕੁਝ ਪਿਆ, ਮੈਂ ਕਿਹਾ ਰਹਿਣ ਦੇ।
ਮੈਂ ਕਿਹਾ ਕੀ ਪਤਾ ਨਵੀਂ ਕੀ ਖਾਂਦੀ ਹੈ। ਮੈਂ ਨਵੀਂ ਕੁਛ ਵੀ ਨਹੀਂ ਖਾਂਦੀ, ਕੁਛ ਵੀ ਨਹੀਂ ਖਾਂਦੀ ਹੈ।
ਹਮ ਠੀਕ ਐਂ ਕਰਦੀ ਹੈ। ਲੈ ਭੈਣੇ ਤਿਆਰ ਹੋ ਗਈ, ਮੇਰੀ ਨਣਦ ਦਾ ਬੱਸ ਦਾ ਟਾਈਮ ਹੋ ਗਿਆ ਤੇ ਹੁਣ ਇਹ ਚੱਲੀ ਹੈ। ਦੋ ਦਿਨ ਲਾ ਗਈ ਸਾਡੇ ਕੋਲ, ਇੰਨੇ ਬਹੁਤ ਹੈ ਨਾ, ਸਾਡਾ ਜੀ ਲਾ ਕੇ ਵਗ ਗਈ। ਤੇ ਹੁਣ ਮੈਂ ਇਹਨੂੰ ਚੜਾਉਣ ਜਾਂਦੀ ਹਾਂ ਜੀ।
ਚੱਲ ਗਏ, ਚਲੋ ਠੀਕ ਹੈ ਨਵੀਂ, ਬਾਏ।
ਬਾਏ ਬਾਏ। ਮੈਂ ਵੀ ਕਰਤਾ ਦੇਖੀ ਗ੍ਰੇਸ ਕਹਿੰਦੇ ਮੰਮਾ ਨੂੰ ਲੈ ਕੇ ਜਾਂਦੀ ਹੈ। ਨਹੀਂ ਲੈ ਕੇ ਜਾਂਦੀ, ਨਹੀਂ ਲੈ ਕੇ ਜਾਂਦੀ। ਦੇਖੀ ਧੱਕੇ ਮਾਰਦੇ ਮੇਰੀ ਮੰਮਾ ਨੂੰ। ਨਹੀਂ ਲੈ ਕੇ ਨਹੀਂ ਲੈ ਕੇ ਜਾਂਦੀ।
ਅਰੇ ਲੱਖ ਨਹੀਂ ਤੇ
ਬੂਆ ਜਾਂਦੀ ਹੈ, ਬੂਆ ਤੂੰ ਜਾਨੀ ਹੈ।
ਗ੍ਰੇਸੀ।
ਦੇਖੀ ਕਹਿੰਦੇ ਜਾ ਨਾ, ਰੱਖ ਨਾ।
ਹਮ ਠੀਕ ਆ, ਠੀਕ ਆ, ਚੰਗਾ, ਨਹੀਂ ਜਾਂਦੀ।
ਦੇਖੀ ਹੁਣ ਇਹਨੂੰ ਇਹਨੂੰ ਤੇਰੀ ਸਿਆਣ ਆ ਗਈ ਨਾ ਮੇਰੀ ਭੂਆ, ਕਹਿੰਦੇ ਜਾ ਨਾ। ਦੇਖੀ
ਨਾ ਜਾਵਾਂ, ਚੰਗਾ ਚੰਗਾ, ਨਹੀਂ ਜਾਂਦੀ।
ਬਹਿ ਜਾ ਚੰਗਾ। ਨਹੀਂ ਜਾਂਦੀ, ਨਹੀਂ ਜਾਂਦੀ, ਜਾ ਨਾ।
ਨਹੀਂ ਜਾਂਦੀ, ਚੰਗਾ ਫਿਰ।
ਇਹਨੂੰ ਸਭ ਪਤਾ ਲੱਗ ਗਿਆ ਗੁਰਮੀਤ ਮੋਹ।
ਹਮ, ਲੈ ਆ ਦੇਖ ਲੈ ਹੁਣ ਪਿਆਰ ਕਰ।
ਜਾ ਨਾ,
ਚੰਗਾ, ਨਹੀਂ ਜਾਂਦੀ, ਨਹੀਂ ਜਾਂਦੀ ਗ੍ਰੇਸੀ।
ਚੱਲ ਆਪਣਾ ਫਿਰ ਟਾਈਮ ਉਹ ਬੱਸ ਨਾ ਲੰਘ ਜੇ।
ਚਲੋ।
ਆਉਂਦੇ ਆ ਅਸੀਂ, ਆਉਂਦੇ ਆ ਚੰਗਾ। ਦੇਖੀ ਪੈਰ ਫੜਦੀ ਆ ਨਾ ਮੇਰੇ। ਹਾਏ ਕਹਿੰਦੇ ਜਾ ਨਾ, ਹਾਏ ਨੀ ਜਾਂਦੀ।
ਹਾਏ ਦੇਖ।
ਹਾਏ ਕਿਵੇਂ ਬਾਹਾਂ ਫੜਦੀ, ਹਾਏ ਕਹਿੰਦੇ ਜਾ ਨਾ।
ਅੱਛਾ, ਹੁਣ ਤੇਰੀ ਪਛਾਣ ਆ ਗਈ। ਚੰਗਾ ਚੱਲ ਬੈਠ ਆ ਜਾ, ਬਹਿ ਜਾ, ਚੰਗਾ ਆ ਜਾ ਫਿਰ, ਆ ਜਾ, ਆ ਜਾ।
ਚੰਗਾ ਬਹਿ ਜਾ, ਚੰਗਾ ਬਹਿ ਜਾ, ਛਾਣਾ ਬਣ ਜਾ। ਚੰਗਾ ਨਹੀਂ ਜਾਂਦੀ, ਨਹੀਂ ਜਾਂਦੀ, ਛਾਣਾ ਬਣ ਜਾ।
ਨਹੀਂ ਜਾਂਦੀ,
ਇਹਨੂੰ ਪਤਾ ਲੱਗ ਗਿਆ ਵੀ ਜਾਂਦੀ।
ਬਹਿ ਜਾ, ਚੰਗਾ, ਨਹੀਂ ਜਾਂਦੀ। ਦਮ ਚੜ ਗਿਆ ਵਿਚਾਰੀ ਦਾ, ਰੋਕਦੀ ਦਾ ਦਮ ਚੜ ਗਿਆ।
ਬਹਿ ਜਾ, ਛਾਣਾ ਬਣ ਜਾ। ਹਾਂ ਦੇਖੀ, ਹਾਏ ਨੀ ਜਾ ਨਾ ਫੜ।
ਪਿਆਰ ਕਰਦੀ ਹੈ।
ਚੱਲ ਅਸੀਂ ਆਉਂਦੇ ਹਾਂ। ਨਹੀਂ ਜਾਂਦੀ, ਨਹੀਂ ਜਾਂਦੀ, ਬਾਂਹ ਫੜਦੀ ਆ, ਹਾਏ ਨਾ ਜਾ ਕੇ।
ਚੰਗਾ ਠੀਕ ਹੈ, ਹਾਏ ਚੰਗਾ, ਨਹੀਂ ਜਾਂਦੀ, ਨਹੀਂ ਜਾਂਦੀ, ਚੰਗਾ।
ਤੇਰੀ ਭੂਆ ਹੈਗੀ ਇਹ, ਤੇਰੀ ਭੂਆ ਹੈਗੀ। ਹਾਏ ਨੀ ਇਹਨੂੰ ਕੀ ਹੋ ਗਿਆ?
ਲੈ
ਜਾ ਨਾ ਕਹਿੰਦੇ ਜੀ।
ਨਹੀਂ ਜਾਂਦੀ, ਚੰਗਾ, ਨਹੀਂ ਜਾਂਦੀ।
ਆ ਜਾ।
ਇਹ ਵੀ ਜਾਂਦੀ ਹੈ।
ਚਲੋ ਹਾਂਜੀ, ਬੱਸ ਚੜਾ ਕੇ ਆਈ ਹੈਗੀ ਮੇਰੀ ਨਣਦ ਨੂੰ ਮੈਂ। ਤੇ ਹੁਣ ਸਾਡਾ ਜੀ ਜਿਹਾ ਨਹੀਂ ਲੱਗਦਾ, ਸੁੰਨਾ ਸੁੰਨਾ ਲੱਗਦਾ ਹੈਗਾ ਘਰ ਜਿਹਾ। ਵਧੀਆ ਰੌਣਕ ਸੀਗੀ। ਗੱਲਾਂ ਬਾਹਲੀਆਂ ਸੁਣਾਉਂਦੀ ਹੈਗੀ, ਨਿੱਕੀਆਂ ਨਿੱਕੀਆਂ ਜਵਾਕਾਂ ਦੀਆਂ ਕਰੀ ਜਾਂਦੀ ਆ, ਆਪਦੇ ਪੋਤਿਆਂ ਦੀਆਂ ਤੇ ਬਚਪਨ ਦੀਆਂ ਗੱਲਾਂ ਸੁਣਾਉਣ ਲੱਗ ਗਈ ਸਾਨੂੰ। ਗ੍ਰੇਸੀ ਵੀ ਕਹਿੰਦੀ ਜਾ ਨਾ ਬੂਆ। ਦੇਖੀ ਠੀਕ ਗ੍ਰੇਚੀ, ਬੂਆ ਗਈ, ਬਹਿ ਗਈ ਚੁੱਪ ਜਿਹਾ ਕਰਕੇ। ਤੇ ਚਲੋ, ਬਾਕੀ ਸਾਰਾ ਮੇਰਾ ਕੰਮ ਹੋ ਗਿਆ। ਝਾੜੂ ਹਜੇ ਮੈਂ ਹੁਣੀ ਨਹੀਂ ਲਾਉਂਦੀ ਕਿਉਂਕਿ ਉਹ ਹੁਣੀ ਗਈ ਹੈਗੀ ਤੇ ਥੋੜਾ ਰੁੱਕ ਕੇ ਲਾਉਂਗੀ। ਬਾਕੀ ਰੋਟੀ ਪਾਣੀ ਖਵਾ ਕੇ ਤੋਰਿਆ ਵਿਚਾਰੀ ਨੂੰ ਤੇ ਉਹਦਾ ਵਿਹਾਰ ਵੀ ਦੇਤਾ ਤੇ ਸ਼ਗਨ ਵੀ ਦੇਤਾ। ਤੇ ਨਵੀ ਦੇ ਡੈਡੀ ਵੀ ਗਏ ਕੰਮ ਤੇ, ਉਹ ਮਿਲ ਗਏ ਸੀ ਸੁਬਾਹ। ਵੀਡੀਓ ਮੈਂ ਜ਼ਿਆਦਾ ਤਾਂ ਨਹੀਂ ਬਣਾਈ ਗੀ, ਮੈਂ ਕਿਹਾ ਚਲੋ ਗੱਲਾਂ ਬਾਤਾਂ ਕਰਦੇ ਹਾਂ ਹਨਾ, ਚਲੋ ਤਾਂ ਕਰਕੇ ਨਹੀਂ ਮੈਂ ਜ਼ਿਆਦਾ ਉਹ ਕੀਤਾ ਗਾ। ਕੱਲ੍ਹ ਅਸੀਂ ਭਗਤੇ ਗਏ ਸੀ, ਭਗਤੇ ਆ ਕੇ ਫਿਰ ਅਸੀਂ ਰੋਟੀ ਟੁੱਕ ਦਾ ਬਣਾਇਆ ਤੇ ਆ ਕੇ ਉਹ ਤੈਹਾਂ ਮਾਰਨ ਲੱਗ ਗਈ, ਕਹਿੰਦੀ ਤੇਰਾ ਕੰਮ ਬਾਹਲਾ ਪਿਆ ਲੈ, ਮੈਂ ਤੈਹਾਂ ਮਾਰਦੀ ਹਾਂ ਕੱਪੜਿਆਂ ਦੀਆਂ। ਤੇ ਮੈਂ ਕਿਹਾ ਰਹਿਣ ਦੇ, ਤੇ ਫਿਰ ਵੀ ਚੱਲ ਉਹਨੇ ਤੈਹਾਂ ਵੀ ਮਾਰਤੀਆਂ। ਤੇ ਫਿਰ ਕਹਿੰਦੀ ਮੈਂ ਕੰਮ ਕੋਈ ਨਾ, ਹੋਰ ਦੱਸ ਦੇ ਕੀ ਕਰਾਂ। ਮੈਂ ਕਿਹਾ ਕੁਛ ਨਹੀਂ, ਤੂੰ ਬਹਿ ਜਾ ਆਰਾਮ ਨਾਲ, ਤੂੰ ਆਪਦੇ ਪੇਕੀ ਆਈ ਵੀ ਹੈ। ਮੈਂ ਕਿਹਾ ਜਦੋਂ ਮੈਂ ਜਾਂਦੀ ਮੈਂ ਵੀ ਨਹੀਂ ਕੁਛ ਕਰਦੀ ਬਾਹਲਾ, ਮੈਂ ਕਿਹਾ ਤੂੰ ਬਹਿ ਜਾ ਬਸ, ਤੂੰ ਸੇਵਾ ਕਰਾ ਲਾ ਆਪਦੀ। ਤੇ ਹੁਣ ਮੇਰਾ ਥੋੜ੍ਹਾ ਜਿਹਾ ਕੰਮ ਰਹਿ ਗਿਆ, ਉਹ ਕਰੂੰਗੀ, ਰਸੋਈ ਸਾਫ਼ ਕਰੂੰਗੀ। ਬਾਹਰ ਗਿੱਲਾ ਜਿਹਾ ਹੋਇਆ ਪਿਆ, ਮੀਂਹ ਆ ਗਿਆ, ਦੋ ਦਿਨ ਹੋ ਗਏ ਮੀਂਹ ਆਉਂਦੇ ਨੂੰ। ਤੇ ਬੂਟਿਆਂ 'ਚੋਂ ਪਾਣੀ ਕੱਢਿਆ ਮੈਂ ਸੁਬਾਹ ਵੀ। ਹਾਂਜੀ, ਦੁੱਧ ਨੂੰ ਵੀ ਉਬਾਲਾ ਦਵਾ ਲਿਆ ਆਪਾਂ ਨੇ ਤੇ ਸਾਫ਼ ਸਫਾਈਆਂ ਵੀ ਸਾਰੀਆਂ ਹੋ ਗਈਆਂ ਆਪਣੀਆਂ। ਇੱਧਰ ਸੁੱਤੀ ਪਈ ਹੈ ਗ੍ਰੇਸੀ। ਇੱਧਰਲੇ ਕਮਰੇ 'ਚ ਵੀ ਲਾਤਾ ਝਾੜੂ ਪੋਚਾ। ਤੇ ਇਹਨਾਂ ਨੂੰ ਮੈਂ ਧੋਤਾ ਸੀਗਾ ਪਰਸੋਂ ਬੂਟਿਆਂ ਨੂੰ। ਆ ਮੈਂ ਇੱਕ ਜੱਗ ਲੈ ਕੇ ਆਈ ਹਾਂ, ਜਮਾਂ ਇਹਦੇ ਨਾਲ ਹੀ ਮੈਚ ਕਰ ਗਿਆ, ਡਰਾਈ ਫਰੂਟ ਪਾਉਣ ਵਾਲਾ ਇਹ। ਮੈਂ ਤਾਂ ਵੈਸੇ ਹੀ ਲਿਆਈ ਸੀਗੀ, ਫ੍ਰੀ 'ਚ ਲਿਆਂਦਾ, ਫ੍ਰੀ 'ਚ ਇਹ। ਇੱਧਰੋਂ ਵੀ ਸਾਰੀ ਸਾਫ਼ ਸਫਾਈ ਹੋ ਗਈ। ਹੁਣ ਮੈਂ ਨਹਾਉਣ ਜਾਊਂਗੀ। ਨਵੀਂ ਕਰੀ ਜਾਂਦੀ ਆ ਆਪਦੀ ਪੜ੍ਹਾਈ। ਤੇ ਉਹ ਨਾ ਜਿਹੜੇ ਸਮ ਹੈਗੇ, ਜਿਹੜੇ ਨਹੀਂ ਸਮਝ ਆਉਂਦੇ ਤੇ ਉਹ ਫੋਨ 'ਤੇ ਦੇਖ ਲੈਂਦੀ ਹੈ, ਸਮਝ ਲੈਂਦੀ ਹੈਗੀ। ਬਾਹਰ ਵੀ ਮੌਸਮ ਐ ਹੋਇਆ ਪਿਆ ਹੈਗਾ, ਠੰਡਾ ਠੰਡਾ ਤੇ ਬੱਦਲਵਾਈ ਹੈ। ਆ ਮੈਂ ਬੱਲ ਜੀ ਐਂ ਚੜਾਤੀ ਹੈ ਰਾਖੀ ਵੇਲ, ਹੁਣ ਇਹਦੇ ਤੇ ਫੁੱਲ ਹੋਰ ਲੱਗਣਗੇ। ਆ ਇੱਕ ਸਾਡਾ ਜਮਾ ਹੀ ਮੱਚ ਗਿਆ, ਇਹ ਮੈਂ ਉੱਪਰੋਂ ਸਾਰਾ ਕੱਟਤਾ, ਹੁਣ ਪਾਣੀ ਪੂਣੀ ਨਾਲ ਹੋ ਗਿਆ। ਆਹ ਸਾਰਾ ਆਹ ਸਹੀ ਹੈਗਾ, ਆਹ ਵੀ ਸਹੀ ਹੈਗੇ।
ਬਾਕੀ ਸਾਰੇ ਸਹੀ ਹੈਗੇ। ਇੱਕ ਦੋ ਆਹ ਖਰਾਬ ਹੋਏ ਹੈਗੇ ਜਿਹੜੇ ਡੰਡੀਆਂ ਜਿਹੀਆਂ ਆਈਆਂ, ਇਹ ਨਹੀਂ ਸਹੀ ਚੱਲੇਗੇ। ਦੂਜਾ ਉਹ ਸਹੀ ਹੈਗਾ ਪਰੇ, ਉਹਦੀ ਤਾਂ ਮੈਂ ਫੋਟ ਵੀ ਬੰਨਤੀ ਇੱਥੋਂ। ਮੈਂ ਕਿਹਾ ਚਲੋ ਕਟਿੰਗ ਕਰਕੇ ਹੋਰ ਗਮਲੇ 'ਚ ਲਾ ਲਾਂਗੇ, ਇਹ ਵਧੀਆ ਸਹੀ ਚੱਲੀ ਜਾਂਦੇ ਹੈਗੇ। ਤੇ ਆਪਣਾ ਰਿੱਕਾ ਪਾਮ ਵੀ ਵਧੀਆ ਚੱਲ ਪਿਆ। ਇਹਦਾ ਮੈਨੂੰ ਬਹੁਤ ਸ਼ੌਂਕ ਸੀ ਪਹਿਲਾਂ, ਮੇਰਾ ਖਰਾਬ ਹੋ ਗਿਆ ਤੇ ਮੈਂ ਕਿਹਾ ਦੁਬਾਰੇ ਮੈਂ ਲਾਉਣਾ ਹੀ ਲਾਉਣਾ, ਇਹਨੂੰ ਚਲਾਉਣਾ ਹੀ ਹੈਗਾ। ਬਾਕੀ ਸਾਰੇ ਤਾਂ ਠੀਕ ਚੱਲੀ ਜਾਂਦੇ ਆ। ਆਹ ਵੀ ਖਰਾਬ ਹੋ ਗਏ ਸੀਗੇ ਦੋਨੇ, ਇਹ ਵੀ ਮੈਂ ਮਸਾਂ ਹੀ ਠੀਕ ਕਰਕੇ ਚਲਾਏ ਹੈਗੇ। ਹੁਣ ਇਹਦੀਆਂ ਵੀ ਫੋਟਾਂ ਨਿਕਲਣ ਲੱਗ ਗਈਆਂ। ਆਹ ਸੀ ਫੋਟ ਤੇ ਇਹਦੀਆਂ ਆਹ ਸੀਗੀਆਂ। ਫੁੱਲ ਇਹਦੇ ਬਹੁਤ ਸੋਹਣੇ ਲੱਗਦੇ ਹੈਗੇ। ਇੱਕ ਆਹ ਬੂਟਾ ਵਧੀਆ ਬਚ ਗਿਆ, ਬਾਕੀ ਆਹ ਦੋ ਤਿੰਨ ਖਰਾਬ ਹੋ ਗਏ। ਚਲੋ ਕਈ ਚੀਜ਼ਾਂ ਖਰਾਬ ਵੀ ਹੋ ਜਾਂਦੀਆਂ, ਨਹੀਂ ਚੱਲਦੀਆਂ। ਆਹ ਵੀ ਠੀਕ ਚੱਲੀ ਜਾਂਦੇ ਆ। ਆਹ ਆਪਾਂ ਨੇ ਜਿਹੜਾ ਲਾਇਆ ਸੀਗਾ, ਇਹ ਹੈਗਾ ਗਾ ਰਬੜ ਪਲਾਂਟ। ਮੈਨੂੰ ਤਾਂ ਨਾਂ ਹੀ ਨਹੀਂ ਆਉਂਦਾ ਕਈ ਵਾਰੀ ਬੂਟਿਆਂ ਦਾ ਕਈਆਂ ਦਾ। ਆਹ ਮੈਂ ਇੱਥੇ ਰੱਖਤਾ। ਇਹ ਵੀ ਉਹੀ ਆ, ਪਾਮ ਹੈਗਾ, ਇਹ ਨਸਲ ਹੋਰ ਹੈਗੀ ਤੇ ਇਹ ਹਜੇ ਲਾਉਣਾ ਗਾ ਗਮਲੇ 'ਚ। ਤੇ ਆਹ ਆਪਾਂ ਨੇ ਉੱਪਰੋਂ ਉੱਪਰੋਂ ਕੱਟਤੀਆਂ ਸੀਗੀਆਂ ਇਹਦੀਆਂ, ਆਹ ਉੱਪਰ ਪੀਸੀਆਂ ਜਿਹੀਆਂ, ਤੇ ਆਹ ਫੇਰ ਫੋਟਾਂ ਨਿਕਲ ਆਈਆਂ। ਤੇ ਆਪਣੀ ਕਟਿੰਗ ਜਿਹੜੀ ਲਾਈ ਸੀਗੀ ਇਹ ਵੀ ਚੱਲ ਪਈ। ਤੇ ਇਹਦੇ ਉੱਤੋਂ ਮੈਂ ਉਹ ਜਿਹੜਾ ਡੱਬੇ ਦਾ ਢੱਕਣ ਜਿਹਾ ਦਿੱਤਾ ਸੀ ਉਹ ਮੈਂ ਲਾਹ ਤਾ, ਕਿਉਂਕਿ ਇਹ ਥੋੜ੍ਹੇ ਜਿਹੇ ਉੱਚੇ ਹੋ ਗਏ ਹੁਣ। ਤੇ ਇੱਕ ਆਪਾਂ ਮੋਗਰੇ ਦੀ ਕਟਿੰਗ ਲਾਈ ਆ ਸੀ, ਇਹ ਵੀ ਚੱਲ ਪਈ, ਆਹ ਵੀ ਚੱਲ ਪਈ। ਆਹ ਤਾਂ ਕਿੰਨੀ ਉੱਚੀ ਵਗ ਗਈ ਆ ਵੇਲ ਜੀ ਦੋਨੇ। ਫੁੱਲ ਹੁਣ ਘੱਟ ਗਏ ਇਹਦੇ, ਪਤਾ ਨਹੀਂ। ਇੱਕ ਚੀਜ਼ ਹੋਰ ਦਿਖਾਉਣੀ ਤੁਹਾਨੂੰ, ਆਹ ਦੇਖੋ, ਆਹ ਵੀ ਮੈਂ ਕਟਿੰਗ ਹੀ ਲਾਈ ਸੀਗੀ, ਕਿਉਂਕਿ ਜਦੋਂ ਤੁਸੀਂ ਕਹੋਗੇ ਬਾਰ-ਬਾਰ ਦੱਸਦੀ ਆ, ਜਦੋਂ ਆਪਾਂ ਆਪਦੇ ਹੱਥੀਂ ਕੋਈ ਚੀਜ਼ ਲਾਉਂਦੇ ਨਾ, ਉਹ ਹੋ ਚੱਲ ਪਏ ਹੋ ਜੇ ਤਾਂ ਫਿਰ ਉਹਦੀ ਆਪਾਂ ਨੂੰ ਖੁਸ਼ੀ ਬਹੁਤ ਹੁੰਦੀ ਹੈ। ਤੇ ਆਹ ਥੱਲੋਂ ਵੀ ਫੋਟ ਕੱਢ ਰਿਹਾ ਹੈਗਾ ਇਹ। ਤੇ ਆਹ ਵਾਲੇ ਜਿਹੜੇ ਨਿੱਕੇ ਨਿੱਕੇ ਆ, ਇਹ ਹੈਗੇ ਕਾਲੇ ਤਿਲ। ਤੇ ਆਹ ਮੈਂ ਸਿੱਟੇ ਸੀਗੇ ਇੱਥੇ ਬੀ ਉਹਦੇ ਅਨਾਰ ਦੇ, ਇਹ ਬੂਟੇ ਬਣ ਗਏ ਇੱਥੇ। ਚਾਰ ਪੰਜ ਬੂਟੇ ਉੱਗਰੇ ਹੁੰਦੇ, ਇੱਕ ਆਹ ਸੀ, ਇੱਕ ਉਹ ਸੀਗਾ। ਤੇ ਆਹ ਆਪਣੇ ਪਪੀਤੇ ਚੱਲ ਪਏ। ਪਪੀਤੇ ਮੈਂ ਵਾਹਵਾ ਸਾਰੇ ਬੀਜ ਸਿੱਟਤੇ ਸੀ ਇੱਥੇ, ਵਧੀਆ ਚੱਲ ਪਏ ਇਹ। ਹਾਂ ਵੀ ਆਪਣੇ ਵਧੀਆ ਚੱਲੀ ਜਾਂਦੇ ਬੂਟੇ ਤਾਂ। ਇਹਨਾਂ ਵਿੱਚ ਖਲ ਪਾਈ ਵੀ ਸੀਗੀ ਤੇ ਖਲ ਨਾਲ ਨਾ ਫਲ ਚੱਕ ਲੈਂਦਾ ਇਹ, ਫੁੱਲ ਬਹੁਤ ਨਿਕਲਣਗੇ ਹੁਣ ਇਹਦੇ। ਨਾਲੇ ਫੋਟਾਂ ਕੱਢ ਲਾਂਗੇ।
ਵਧੀਆ ਲੱਗਦਾ ਹੈ ਸੋਹਣਾ ਸੋਹਣਾ ਹਰੇ ਬਾਈ ਤਾਂ। ਆ ਲਿਆਂਦੀ ਆ ਪੀਵੀਸੀ, ਬਾਥਰੂਮ ਚਲਾਉਣੀ ਹੈ। ਪਿਛਲੇ ਪਿਛਲੇ ਚਲਾਤੀ ਤੇ ਇੱਧਰਲੇ ਚਲਾਉਣੀ ਹੈ, ਥੋੜ੍ਹਾ ਜਿਹਾ ਰਹਿੰਦਾ ਗਾ, ਥੋੜ੍ਹੀਆਂ ਜਿਹੀਆਂ ਫੱਟੀਆਂ ਲਿਆਂਦੀਆਂ ਇਹ। ਹੁਣ ਮੈਂ ਬਣਾਉਂਗੀ ਥੋੜੀ ਸੀ ਚਾय।